ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਹੋਮਮੇਡ ਸੈਂਡਵਿਚ। ਇਹ ਸੈਂਡਵਿਚ ਨੂੰ ਅਸੀਂ ਰੈਸਟੋਰੈਂਟ ਸਟਾਈਲ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਸੈਂਡਵਿਚ ਬਣਾ ਕੇ ਤਿਆਰ ਕੀਤੇ। ਰੈਸਟੋਰੈਂਟ ਸਟਾਈਲ ਸੈਂਡਵਿਚ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਅਸੀਂ ਲਿਆ ਪਿਆਜ਼, ਖੀਰਾ, ਸ਼ਿਮਲਾ ਮਿਰਚ, ਟਮਾਟਰ ਤੇ ਬ੍ਰੈਡ ਲਏ ਆ। ਸਬਜ਼ੀਆਂ ਦੀ ਕਟਿੰਗ ਕਰ ਲਈ ਹੈ, ਪਿਆਜ਼, ਖੀਰਾ, ਟਮਾਟਰ, ਸ਼ਿਮਲਾ ਮਿਰਚ ਤੇ ਦੋ ਤਿੰਨ ਹਰੀਆਂ ਮਿਰਚਾਂ। ਇੱਕ ਡੂੰਘਾ ਲੈ ਲਿਆ ਸੀ, ਇਹਦੇ ਉੱਪਰ ਅਸੀਂ ਛੰਨੀ ਲਾ ਲਾਂਗੇ। ਵਿੱਚ ਇਹਦੇ ਕਾਟਨ ਦਾ ਕੋਈ ਵੀ ਪੋਣਾ ਜਾਂ ਕਾਟਨ ਦਾ ਕੋਈ ਵੀ ਕੱਪੜਾ ਅਸੀਂ ਵਿਛਾ ਸਕਦੇ ਹਾਂ ਇਹਦੇ ਵਿੱਚ। ਹੁਣ ਅਸੀਂ ਦਹੀਂ ਲਵਾਂਗੇ। ਦਹੀਂ ਨੂੰ ਇਹ ਕੱਪੜੇ ਦੇ ਉੱਪਰ ਪਾ ਲੈਂਦੇ ਹਾਂ। ਇਹਦੇ ਵਿੱਚੋਂ ਜਿੰਨਾ ਵੀ ਐਕਸਟਰਾ ਪਾਣੀ ਹੋਇਆ ਸਾਰਾ ਨਿਕਲ ਜਾਣਾ ਤੇ ਗਾੜ੍ਹਾ ਸਾਨੂੰ ਇਹਦੇ ਵਿੱਚੋਂ ਮਿਲ ਜਾਣਾ ਮਟੀਰੀਅਲ। ਇਹਨੂੰ ਅਸੀਂ ਬੰਨ੍ਹ ਕੇ ਇਸ ਤਰ੍ਹਾਂ ਕੱਪੜੇ ਨੂੰ ਰੱਖ ਲੈਂਦੇ ਹਾਂ। ਜਿੰਨਾ ਵੀ ਐਕਸਟਰਾ ਪਾਣੀ ਹੋਇਆ ਆ ਵੇਖੋ ਇਸ ਤਰ੍ਹਾਂ ਥੱਲੇ ਚਲ ਜਾਣਾ, ਜਿਸ ਤਰ੍ਹਾਂ ਡੂੰਘੇ ਦੇ ਵਿੱਚ ਵੇਲੋ ਪਾਣੀ ਹੋਣ ਲੱਗਾ। ਇਹਨੂੰ ਕੱਪੜੇ ਨੂੰ ਬੰਨ੍ਹ ਕੇ ਤੇ ਇਸ ਤਰ੍ਹਾਂ ਰੱਖ ਲੈਂਦੇ ਹਾਂ। ਪੰਦਰਾਂ ਵੀਹ ਮਿੰਟਾਂ ਦੇ ਵਿੱਚ ਇਹਦੇ ਵਿੱਚੋਂ ਸਾਰਾ ਪਾਣੀ ਨੁੱਚੜ ਕੇ ਥੱਲੇ ਚਲ ਜਾਣਾ। ਦਹੀਂ ਵਿੱਚੋਂ ਪਾਣੀ ਕੱਢਣ ਤੋਂ ਬਾਅਦ ਬਹੁਤ ਹੀ ਵਧੀਆ ਕਰੀਮ ਦੀ ਤਰ੍ਹਾਂ ਸਾਡਾ ਦਹੀਂ ਬਣ ਕੇ ਤਿਆਰ ਹੋ ਗਿਆ। ਇਹਨੂੰ ਅਸੀਂ ਮਿਓਨੀ ਦੀ ਜਗ੍ਹਾ ਤੇ ਵਰਤ ਸਕਦੇ ਹਾਂ। ਬਹੁਤ ਹੀ ਵਧੀਆ ਬਣਿਆ, ਇੱਕਦਮ ਸਮੂਥ ਬਣ ਗਿਆ। ਹੁਣ ਅਸੀਂ ਇੱਕ ਡੂੰਘਾ ਲੈ ਲੈਂਦੇ ਹਾਂ। ਡੂੰਘੇ ਦੇ ਵਿੱਚ ਇਹ ਸਾਰੀਆਂ ਸਬਜ਼ੀਆਂ ਪਾ ਲੈਂਦੇ ਹਾਂ। ਥੋੜ੍ਹਾ ਜਿਹਾ ਪਨੀਰ ਲਿਆ ਸੀ, ਇਹਨੂੰ ਵੀ ਅਸੀਂ ਬਰੀਕ ਕਟਿੰਗ ਕਰ ਲਿਆ ਵਾ, ਇਹਨੂੰ ਵੀ ਨਾਲ ਹੀ ਮਿਕਸ ਕਰ ਲਾਂਗੇ। ਮਸਾਲੇ ਐਡ ਕਰ ਲੈਂਦੇ ਹਾਂ, ਕਾਲੀ ਮਿਰਚ ਤੇ ਭੁੰਨਿਆ ਹੋਇਆ ਜੀਰਾ, ਨਮਕ ਟੇਸਟ ਅਨੁਸਾਰ, ਥੋੜ੍ਹੀ ਜਿਹੀ ਚਿਲੀ ਫਲੈਕਸ, ਥੋੜ੍ਹਾ ਜਿਹਾ ਚਾਟ ਮਸਾਲਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ, ਕਿਉਂਕਿ ਮਸਾਲੇ ਜਿਹੜੇ ਆ ਇਹਨਾਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ, ਇਹਨਾਂ ਨੂੰ ਲੱਗ ਜਾਏਗਾ ਮਸਾਲਾ। ਜਦੋਂ ਅਸੀਂ ਫਿਰ ਸੈਂਡਵਿਚ ਖਾਵਾਂਗੇ ਉਦੋਂ ਸਾਨੂੰ ਸੈਂਡਵਿਚ ਫਿੱਕਾ ਫਿੱਕਾ ਨਹੀਂ ਲੱਗੇਗਾ। ਜਿਹੜਾ ਅਸੀਂ ਦਹੀਂ ਬਣਾਇਆ ਵਾ ਉਹਨੂੰ ਅਸੀਂ ਇਹਦੇ ਵਿੱਚ ਦੋ ਚਮਚੇ ਮਿਕਸ ਕਰ ਲੈਂਦੇ। ਅਸੀਂ ਇਹਦੇ ਵਿੱਚ ਦੋ ਚਮਚੇ ਪਾਇਆ ਵਾ, ਤੁਸੀਂ ਇਸ ਤੋਂ ਜ਼ਿਆਦਾ ਵੀ ਪਾ ਸਕਦੇ ਜੀ। ਇੱਕ ਚਮਚਾ ਟਮਾਟੋ ਸੌਸ, ਅੱਧਾ ਕੁ ਚਮਚਾ ਚਿਲੀ ਸੌਸ, ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਨਮਕ ਅਸੀਂ ਇਸ ਕਰਕੇ ਘੱਟ ਪਾਇਆ ਵਾ ਕਿਉਂਕਿ ਸੌਸ ਦੇ ਵਿੱਚ ਵੀ ਨਮਕ ਹੁੰਦਾ ਵਾ। ਇਹ ਸਾਰੇ ਮਟੀਰੀਅਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਹੁਤ ਹੀ ਵਧੀਆ ਸੈਂਡਵਿਚ ਬਣ ਕੇ ਤਿਆਰ ਹੋਣਗੇ। ਸਾਫ ਸੁਥਰੇ ਤਰੀਕੇ ਨਾਲ ਅਸੀਂ ਸੈਂਡਵਿਚ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਬਾਜ਼ਾਰਾਂ ਵਿੱਚ ਜਦੋਂ ਅਸੀਂ ਸੈਂਡਵਿਚ ਲਿਆਉਂਦੇ ਆ, ਉਹਨਾਂ ਨੇ ਪੈਕ ਕਰਕੇ ਦੋ ਦੋ ਤਿੰਨ ਤਿੰਨ ਦਿਨ ਪਹਿਲੋਂ ਬਣਾ ਕੇ ਤੇ ਰੱਖੇ ਹੁੰਦੇ ਆ। ਅਸੀਂ ਤਾਜ਼ੇ ਬਣਾ ਕੇ ਤੇ ਉਸੇ ਵੇਲੇ ਖਾ ਲੈਣੇ ਆ ਤੇ ਬਹੁਤ ਹੀ ਵਧੀਆ ਸੈਂਡਵਿਚ ਬਣਨਗੇ ਸਾਡੇ। ਸਾਰੇ ਮਟੀਰੀਅਲ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਬਹੁਤ ਵਧੀਆ ਜਿਹੜਾ ਕੋਟ ਹੋ ਗਿਆ ਇਹਦੇ ਵਿੱਚ। ਇਹਦੇ 'ਚ ਮਿਓਨੀ ਪਾਉਣ ਦੀ ਜ਼ਰੂਰਤ ਨਹੀਂ। ਤੁਸੀਂ ਚਾਹੋ ਤੇ ਇੱਥੇ ਜਿਹੜਾ ਦਹੀਂ ਅਸੀਂ ਬਣਾਇਆ ਵਾ, ਇਹ ਹੋਰ ਵੀ ਪਾ ਸਕਦੇ ਜੀ ਇੱਕ ਚਮਚਾ। ਬ੍ਰੈਡਾਂ ਨੂੰ ਅਸੀਂ ਦੇਸੀ ਘਿਓ ਲਾ ਲੈਂਦੇ। ਤੁਸੀਂ ਘਿਓ ਦੀ ਜਗ੍ਹਾ ਤੇ ਬਟਰ ਵੀ ਲਾ ਸਕਦੇ ਜੀ ਜਾਂ ਕੋਈ ਤੇਲ ਵੀ ਲਾ ਸਕਦੇ ਜੀ, ਜਿਹੜਾ ਸਮੈਲ ਫ੍ਰੀ ਤੇਲ ਹੋਵੇ। ਇੱਕ ਸਾਈਡ ਤੇ ਅਸੀਂ ਚਿਲੀ ਸੌਸ ਲਾ ਲਈ ਆ, ਇੱਕ ਸਾਈਡ ਤੇ ਅਸੀਂ ਟਮਾਟੋ ਸੌਸ ਲਾ ਲਈ ਆ। ਚਿਲੀ ਸੌਸ ਦੀ ਜਗ੍ਹਾ ਤੇ ਤੁਸੀਂ ਜੇਕਰ ਤੁਹਾਡੇ ਜੇਕਰ ਤੁਹਾਡੇ ਕੋਲ ਹਰੇ ਧਨੀਏ ਦੀ ਚਟਨੀ ਬਣੀ ਹੈਗੀ, ਤੁਸੀਂ ਉਹ ਲਾ ਸਕਦੇ ਜੀ। ਫਿਲਹਾਲ ਸਾਡੇ ਕੋਲ ਹਰਾ ਧਨੀਆ ਹੈ ਨਹੀਂ ਸੀ, ਇਸ ਕਰਕੇ ਅਸੀਂ ਉਹਦੀ ਵਰਤੋਂ ਨਹੀਂ ਕਰ ਸਕੇ। ਹੁਣ ਅਸੀਂ ਇਹਦੇ ਉੱਪਰ ਇਹ ਮਟੀਰੀਅਲ ਜਿਹੜਾ ਸਾਰਾ ਰੱਖ ਦੇਣਾ, ਜਿਹੜਾ ਅਸੀਂ ਮਿਕਸਰ ਸਾਰਾ ਬਣਾਇਆ ਵਾ, ਉਹਨੂੰ ਇਹਦੇ ਉੱਪਰ ਫੈਲਾ ਦੇਣਾ। ਪੂਰੇ ਬ੍ਰੈਡ ਦੇ ਉੱਪਰੋਂ ਉੱਪਰ ਅਸੀਂ ਇਹਦੇ ਫੈਲਾ ਦਿੰਨੇ। ਅਸੀਂ ਚੀਜ਼ ਦੀ ਸਲਾਈਸ ਲਈ ਆ। ਤੁਸੀਂ ਚੀਜ਼ ਦੀ ਸਲਾਈਸ ਦੀ ਜਗ੍ਹਾ ਤੇ ਮੋਜ਼ਰੇਲਾ ਚੀਜ਼ ਵੀ ਲੈ ਸਕਦੇ ਜੀ। ਹੁਣ ਅਸੀਂ ਇਹਨੂੰ ਬੰਦ ਕਰ ਦਿੰਨੇ ਆ। ਇਸੇ ਤਰ੍ਹਾਂ ਅਸੀਂ ਸਾਰੇ ਬ੍ਰੈਡਾਂ ਨੂੰ ਬਣਾ ਕੇ ਪਹਿਲਾਂ ਰੱਖ ਲੈਂਦੇ ਹਾਂ। ਦੂਸਰੇ ਬ੍ਰੈਡ ਨੂੰ ਵੀ ਅਸੀਂ ਇਸੇ ਤਰ੍ਹਾਂ ਬਣਾਵਾਂਗੇ। ਸਾਰੇ ਬ੍ਰੈਡਾਂ ਨੂੰ ਅਸੀਂ ਇਸੇ ਤਰ੍ਹਾਂ ਬਣਾ ਕੇ ਤੇ ਪਹਿਲਾਂ ਰੱਖ ਲੈਂਦੇ, ਬਾਅਦ ਚ ਅਸੀਂ ਇਹਨਾਂ ਨੂੰ ਸੇਕਾਂਗੇ। ਸਾਰੇ ਬ੍ਰੈਡਾਂ ਨੂੰ ਅਸੀਂ ਇਸ ਤਰੀਕੇ ਨਾਲ ਬਣਾ ਲਿਆ ਵਾ। ਹੁਣ ਅਸੀਂ ਇਹਨਾਂ ਨੂੰ ਸੇਕ ਲੈਂਦੇ ਹਾਂ। ਗੈਸ ਤੇ ਬਣਾਉਣ ਵਾਲਾ ਅਸੀਂ ਲੈ ਲਿਆ ਵਾ ਸੈਂਡਵਿਚ ਮੇਕਰ। ਉਹਦੇ ਵਿੱਚ ਅਸੀਂ ਇਹਨੂੰ ਬ੍ਰੈਡ ਨੂੰ ਰੱਖ ਲਿਆ ਵਾ। ਉੱਪਰੋਂ ਅਸੀਂ ਬੰਦ ਕਰ ਦਿੰਨੇ ਆ ਤੇ ਇਹਨੂੰ ਬੰਦ ਕਰਕੇ ਗੈਸ ਚਾਲੂ ਕਰ ਲਾਂਗੇ। ਸਲੋ ਫਲੇਮ ਤੇ ਅਸੀਂ ਇਹਨੂੰ ਪਕਾਵਾਂਗੇ। ਸਾਈਡ ਬਦਲਾ ਕੇ ਚੈੱਕ ਕਰ ਲੈਂਦੇ ਅਸੀਂ। ਵੇਖੋ, ਬਹੁਤ ਹੀ ਵਧੀਆ ਕਲਰ ਆਇਆ ਇਹਦਾ ਬ੍ਰੈਡਾਂ ਦਾ। ਦੂਜੀ ਸਾਈਡ ਤੋਂ ਵੀ ਚੈੱਕ ਕਰ ਲੈਂਦੇ ਆ। ਥੋੜਾ ਸੈਂਡਵਿਚ ਬਣ ਕੇ ਤਿਆਰ ਆ। ਬਹੁਤ ਹੀ ਵਧੀਆ ਇਹਦਾ ਵੀ ਕਲਰ ਆਇਆ। ਹੁਣ ਅਸੀਂ ਤਵੇ ਤੇ ਬਣਾ ਕੇ ਤਿਆਰ ਕਰਾਂਗੇ ਸੈਂਡਵਿਚ। ਜਿਸ ਤਰ੍ਹਾਂ ਜੇ ਸੈਂਡਵਿਚ ਮੇਕਰ ਨਹੀਂ ਹੈਗਾ ਤੇ ਅਸੀਂ ਤਵੇ ਤੇ ਵੀ ਸੈਂਡਵਿਚ ਬਣਾ ਕੇ ਤਿਆਰ ਕਰ ਸਕਦੇ ਹਾਂ। ਤਵੇ ਨੂੰ ਗਰਮ ਹੋਣ ਦਿੰਨੇ ਆ। ਤਵੇ ਨੂੰ ਅਸੀਂ ਗਰੀਸ ਕਰ ਲੈਂਦੇ ਹਾਂ।
ਇਹਨੂੰ ਇਹਦੇ ਉੱਪਰ ਰੱਖ ਲੈਂਦੇ। ਬਿਲਕੁਲ ਸਲੋ ਫਲੇਮ ਤੇ ਅਸੀਂ ਇਹਨੂੰ ਪਕਾਵਾਂਗੇ। ਪਲੇਟ ਦੇ ਨਾਲ ਅਸੀਂ ਇਹਨੂੰ ਇਸ ਤਰ੍ਹਾਂ ਘੁੱਟ ਦਾਂਗੇ। ਬ੍ਰੈਡ ਇੱਕ ਜਿਹੜੇ ਆਪਸ ਵਿੱਚ ਇਹ ਜੁੜ ਜਾਣਗੇ, ਇਹਦਾ ਮਟੀਰੀਅਲ ਬਾਹਰ ਨਹੀਂ ਆਊਗਾ। ਦੂਜੀ ਸਾਈਡ ਵੀ ਇਹਦੀ ਪਰਤਾ ਲੈਂਦੇ। ਇਸੇ ਤਰ੍ਹਾਂ ਅਸੀਂ ਸਲੋ ਫਲੇਮ ਤੇ ਦੋਨਾਂ ਸਾਈਡਾਂ ਤੋਂ ਪਰਤਾ ਲੈਂਦੇ ਤੇ ਪਲੇਟ ਦੇ ਨਾਲ ਅਸੀਂ ਹਲਕਾ ਜਿਹਾ ਦਬਾਉਣਾ ਇਹਨੂੰ। ਤਵੇ ਤੇ ਵੀ ਅਸੀਂ ਸੈਂਡਵਿਚ ਬਹੁਤ ਵਧੀਆ ਬਣਾ ਕੇ ਤਿਆਰ ਕਰ ਸਕਦੇ ਹਾਂ। ਸੈਂਡਵਿਚ ਸੈਂਡਵਿਚ ਦੀ ਅਸੀਂ ਸਾਈਡ ਬਦਲਾ ਲੈਂਦੇ ਹਾਂ। ਬਹੁਤ ਹੀ ਵਧੀਆ ਕਲਰ ਆਇਆ। ਇਹਦਾ ਫਲੇਮ ਬਿਲਕੁਲ ਸਲੋ ਰੱਖਣਾ ਸੀ। ਦੋਨਾਂ ਸਾਈਡਾਂ ਤੋਂ ਅਸੀਂ ਇਸੇ ਤਰ੍ਹਾਂ ਪਕਾ ਲੈਂਦੇ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਇਹ ਰੈਸਪੀਆਂ ਨੂੰ ਜ਼ਰੂਰ ਟਰਾਈ ਕਰਿਆ ਕਰੋ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਅਜੇ ਤੱਕ ਨਹੀਂ ਕੀਤਾ ਮੇਰੇ ਚੈਨਲ ਨੂੰ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਦੋਨਾਂ ਸਾਈਡਾਂ ਤੋਂ ਸਾਡਾ ਸੈਂਡਵਿਚ ਬਣ ਕੇ ਤਿਆਰ ਆ। ਸੈਂਡਵਿਚ ਬਣ ਕੇ ਤਿਆਰ ਆ। ਸੈਂਡਵਿਚ ਸਾਡੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਇਹਨਾਂ ਦੀ ਕਟਿੰਗ ਕਰ ਲੈਂਦੇ। ਪੀਜ਼ਾ ਕਟਰ ਅਸੀਂ ਲੈ ਲਿਆ, ਉਹਦੇ ਨਾਲ ਅਸੀਂ ਇਹਦੀ ਕਟਿੰਗ ਕਰਾਂਗੇ। ਇੱਕਦਮ ਕੜਕ ਬਣ ਕੇ ਤਿਆਰ ਹੋਏ। ਬਹੁਤ ਹੀ ਵਧੀਆ ਸੈਂਡਵਿਚ ਬਣ ਕੇ ਤੇ ਤਿਆਰ ਹੋਏ। ਬਹੁਤ ਹੀ ਵਧੀਆ ਇੱਧਰ ਇੱਕ ਤਿਆਰ ਹੋਏ। ਚਲੋ ਫਿਰ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।